ਹੈਲੋ ਫਰੈਂਡਸ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਓ ਫਿਰ ਅੱਜ ਫਿਰ ਸਿੱਧਾ ਪੁੱਠਾ ਬੁਣਦੇ ਹੀ ਇੱਕ ਆਸਾਨ ਜਿਹਾ ਨਵਾਂ ਜਿਹਾ ਡਿਜ਼ਾਈਨ ਬਣਾਉਂਦੇ ਆ, ਜਿਹੜਾ ਬਹੁਤ ਸੋਹਣਾ ਲੱਗਦਾ ਆ। ਇਹਦੇ ਵਿੱਚ 4 ਕੁੰਡੇ ਸਿੱਧੇ ਪੈਣੇ ਆ ਤੇ 6 ਉਲਟੇ ਪੈਣੇ ਆ। ਇਹਦੇ ਨਾਲ ਹੀ ਡਿਜ਼ਾਈਨ ਬਣਨਾ ਹੈ। ਆ ਦੇਖਦੇ ਹਾਂ ਅਸੀਂ ਕਿੱਦਾਂ ਬਣਦਾ ਆ। ਪਹਿਲਾਂ ਅਸੀਂ ਥੋੜਾ ਜਿਹਾ ਬਾਰਡਰ ਬਣਾ ਲਿਆ ਔਰ ਇਹ ਪਹਿਲਾ ਕੁੰਡਾ ਜਿਹੜਾ ਆ ਇਹਨੂੰ ਖਾਲੀ ਚੱਕ ਲਿਆ, ਜਾਂ ਬੁਣ ਵੀ ਸਕਦੇ ਆ। ਇਹਦੇ ਵਿੱਚ ਅਸੀਂ ਹੁਣ ਦੇਖੋ 6 ਕੁੰਡੇ ਜਿਹੜੇ ਆ ਇਹ ਮੈਂ ਉਲਟੇ ਪਾ ਲਏ। ਇਹ 6 ਕੁੰਡੇ ਉਲਟੇ ਪਾ ਕੇ ਇਹ ਜਿਹੜੇ ਅੱਗੇ 4 ਕੁੰਡੇ ਆਣੇ ਆ, 4 ਕੁੰਡਿਆਂ ਨੂੰ ਅਸੀਂ ਦੋ ਦੋ ਨੂੰ ਅੱਗੇ ਪਿੱਛੇ ਕਰਨਾ। ਜਿਹੜੇ ਪਿਛਲੇ ਕੁੰਡੇ ਆ ਉਹਨਾਂ ਨੂੰ ਅਸੀਂ ਅੱਗੇ ਲੈ ਕੇ ਆਣਾ ਔਰ ਜਿਹੜੇ ਅੱਗੇ 2 ਕੁੰਡੇ ਆ ਇਹਨਾਂ ਨੂੰ ਅਸੀਂ ਇਸ ਖੱਬੇ ਪਾਸਿਓਂ ਪਿੱਛੇ ਨੂੰ ਲੈ ਜਾਣਾ। ਇਹ ਅਸੀਂ ਇੱਦਾਂ ਪਹਿਲਾਂ ਪਲਟ ਲੈਣੇ ਆ, ਪਲਟਣ ਨਾਲ ਥੋੜਾ ਈਜ਼ੀ ਹੋ ਜਾਂਦਾ ਆ। ਫਿਰ ਇਹਨਾਂ ਨੂੰ ਸਿੱਧਾ ਬੁਣ ਲੈਣਾ। ਅੱਗੇ ਫਿਰ ਅਸੀਂ 6 ਕੁੰਡੇ ਜਿਹੜੇ ਆ ਉਹ ਵਾਪਸ ਉਲਟੇ ਬੁਣ ਲੈਣੇ ਆ। ਦੁਬਾਰਾ ਫਿਰ ਅਸੀਂ 6 ਕੁੰਡੇ ਬੁਣਾਂਗੇ, ਕਿਉਂਕਿ ਮੇਰਾ ਟਾਰਗੇਟ ਮੈਂ ਪਹਿਲਾਂ ਵੀ ਦੱਸਿਆ ਤੁਹਾਨੂੰ ਕਿ ਅਸੀਂ ਸਿੱਧਾ ਪੁੱਠਾ ਬੁਣਦੇ ਹੀ ਸਾਰਾ ਡਿਜ਼ਾਈਨ ਜਿਹੜੇ ਉਹ ਸਿੱਖਣੇ ਆ। ਇਹ ਦੇਖੋ, ਇਹ ਬਸ ਹੋ ਗਿਆ। ਇਹ ਸਾਡਾ ਇੱਕ ਵਾਰੀ 'ਚ ਹੋ ਗਿਆ 4 ਕੁੰਡਿਆਂ ਦਾ। ਅਸੀਂ ਫਿਰ ਅਗਲੀ ਵਾਰ ਫਿਰ ਕਰਾਂਗੇ। ਪਿਛਲੇ ਕੁੰਡੇ ਜਿਹੜੇ ਆ ਉਹ ਅਸੀਂ ਪਹਿਲਾਂ ਬੁਣਨੇ ਆ। ਇਹ ਦੇਖੋ, ਔਰ ਜਿਹੜੇ ਪਹਿਲੇ ਕੁੰਡੇ ਸੀ ਇਹ ਪਿੱਛੇ ਲੈ ਜਾਣੇ ਆ। ਇਹ ਥੋੜਾ ਜਿਹਾ ਪਲਟਣ ਲੱਗੇ ਧਿਆਨ ਰੱਖਣਾ ਕਿ ਨੀਚੇ ਨਾ ਚਲੇ ਜਾਏ ਕੁੰਡਾ। ਇਹ ਅਸੀਂ ਇਹਨੂੰ ਪਿੱਛੇ ਲੈ ਜਾਣਾ, ਪਿੱਛੇ ਲਿਜਾ ਕੇ ਔਰ ਇਹਨੂੰ ਫਿਰ ਸਿੱਧਾ ਬੁਣ ਲੈਣਾ। ਇਹਨੂੰ ਸਿੱਧਾ ਬੁਣ ਕੇ ਅਗਲੇ ਕੁੰਡੇ ਫਿਰ ਅਸੀਂ 6 ਕੁੰਡੇ ਜਿਹੜੇ ਸਾਡੇ ਉਹ ਅਸੀਂ ਪੁੱਠੇ ਬੁਣ ਲੈਣੇ। ਇਹ ਇਦਾਂ ਹੀ ਅਸੀਂ ਸਾਰੀ ਜਿਹੜੀ ਸਿਲਾਈ ਹੈ ਉਹ ਪਾਣੀ ਹੈ 6 4 6 4 ਦੇ ਕੰਬੀਨੇਸ਼ਨ 'ਚ। ਇਹ ਸਾਰੇ 6 ਕੁੰਡੇ ਫਿਰ ਅਸੀਂ ਉਲਟੇ ਬੁਣ ਲੈਣੇ ਆ। ਲਾਸਟ 'ਚ ਥੋੜਾ ਜਿਹਾ ਤੁਸੀਂ ਆਪਣੇ ਹਿਸਾਬ ਨਾਲ ਕੋਟੀ ਜਿਸ ਸਾਈਡ ਉਹ ਤਰ੍ਹਾਂ ਦੀ ਬਣਾਉਣੀ ਹੈ, ਮਤਲਬ ਜਿਸ ਸਾਈਜ਼ ਦੀ ਬਣਾਉਣੀ ਉਹਦੇ ਅਕੋਰਡਿੰਗ ਤੁਸੀਂ ਕੁੰਡੇ ਇਹ ਪਾਣੇ ਆ। ਇਹ ਦੇਖੋ, ਕਈ ਵਾਰੀ ਇਹ ਥੋੜਾ ਜਿਹਾ ਟਾਈਟ ਹੋ ਜਾਂਦਾ, ਥੋੜਾ ਧਿਆਨ ਨਾਲ ਕਰਨਾ ਪੈਂਦਾ। ਬਸ ਇੱਕੋ ਹੀ ਸਿਲਾਈ ਦੇ ਵਿੱਚ ਇਹ ਡਿਜ਼ਾਈਨ ਹੈ, ਬਸ ਖਤਮ। ਇਹ ਸਾਰੇ ਐਂਡ ਤੱਕ ਚਲੇ ਗਏ ਔਰ ਲਾਸਟ ਕੁੰਡਾ ਜਿਹੜਾ ਸਾਡਾ ਇੱਕ ਹੈ, ਇੱਕ ਬਚਿਆ ਸਾਈਡ ਵਾਲਾ, ਉਹਨੂੰ ਵੀ ਅਸੀਂ ਸਿੱਧਾ ਬੁਣ ਲੈਣਾ ਔਰ ਉਲਟੀ ਸਿਲਾਈ ਜਿਹੜੀ ਆ ਅਸੀਂ ਸਾਰੀ ਉਲਟੀ ਪਾਣੀ ਆ। ਈਜ਼ੀ, ਬਹੁਤ ਈਜ਼ੀ ਹੈ। ਬਸ ਇੱਕ ਸਿਲਾਈ 'ਚ ਧਿਆਨ ਰੱਖਣਾ ਕਿ ਅਸੀਂ ਉਹਨੂੰ ਪਲਟਣਾ ਆ। ਬਸ ਇਹ ਦੇਖੋ, ਇਹ ਉਲਟੀ ਸਿਲਾਈ ਅਸੀਂ ਸਾਰੀ ਉਲਟੀ ਪਾ ਦੇਣੀ ਆ। ਇਹ ਸਾਰੀ ਸਿਲਾਈ ਦੇ ਵਿੱਚ ਇਹ ਆਏਗਾ।
ਇਹ ਆ ਗਏ ਵਾਪਸ ਅਸੀਂ ਤੀਸਰੀ ਸਿਲਾਈ 'ਚ। ਤੀਸਰੀ ਸਿਲਾਈ ਜਿਹੜੀ ਇਹਦੇ ਵਿੱਚ ਅਸੀਂ ਸਿੱਧੀ ਬੁਣਨੀ ਆ, ਮਤਲਬ ਕਿ ਇਹਦੇ ਵਿੱਚ ਅਸੀਂ ਹੁਣ ਸਿੱਧੀ ਪੁੱਠੀ ਸਿਲਾਈ ਇੱਕ ਪਲੇਨ ਪਾ ਦੇਣੀ ਤਾਂ ਕਿ ਥੋੜਾ ਜਿਹਾ ਅੱਗੇ ਚਲੇ ਜਾਏ ਸਾਡਾ ਡਿਜ਼ਾਈਨ। ਇਹ ਹੁਣ ਸਿੱਧੀ ਬੁਣਨੀ ਆ ਅਸੀਂ। ਫਰੈਂਡਸ, ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ, ਪਲੀਜ਼ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਕਿਸ ਤਰ੍ਹਾਂ ਦੀ ਬੁਣਤੀ ਲੱਗੀ, ਤੁਸੀਂ ਕਿੱਦਾਂ ਪਾਈ, ਕਿਹੜੇ ਕਲਰ ਦੇ ਵਿੱਚ ਪਾਈ, ਕਿਹੜੇ ਕਲਰ 'ਚ ਜ਼ਿਆਦਾ ਸੋਹਣੀ ਲੱਗਦੀ ਆ। ਹੁਣ ਇਹ ਜਿਹੜੀ ਇਹ ਆ ਉਲਟੀ ਸਿਲਾਈ ਸਾਰੀ ਉਲਟੀ ਪਾ ਦੇਣੀ ਹੈ। ਇਹ ਜਿਹੜੀ ਬੁਣਤੀ ਹੈ ਇਹ ਡਾਰਕ ਕਲਰ 'ਚ ਵੀ ਬਹੁਤ ਸੋਹਣੀ ਲੱਗਦੀ। ਮੈਂ ਐਂਡ 'ਚ ਦਿਖਾਉਂਗੀ ਤੁਹਾਨੂੰ ਕਿ ਮੈਂ ਡਾਰਕ ਕਲਰ 'ਚ ਕਿੱਦਾਂ ਪਾਈ ਕੋਟੀ ਬਣਾਈ। ਮੈਂ ਦੋ ਕੋਟੀਆਂ ਬਣਾਈਆਂ, ਜੈਂਟਸ ਕੋਟੀਆਂ ਦੇ ਵਿੱਚ ਮੈਂ ਇਹ ਪਾਈ ਹੈ ਤੇ ਲਾਈਟ ਕਲਰ 'ਚ ਵੀ ਬਹੁਤ ਸੋਹਣੀ ਲੱਗਦੀ ਹੈ ਤੇ ਜੈਂਟਸ ਕਲਰ 'ਚ ਵੀ। ਬਸ ਆ ਉਲਟੀ ਸਿਲਾਈ ਸਾਰੀ ਉਲਟੀ ਪਾ ਦੇਣੀ ਤੁਸੀਂ। ਇਹ ਦੇਖੋ, ਇਹ ਹੁਣ ਅਸੀਂ ਆ ਗਏ ਵਾਪਸ, ਚਾਰ ਸਿਲਾਈਆਂ ਪਾਉਣ ਤੋਂ ਬਾਅਦ ਅਸੀਂ ਵਾਪਸ ਆ ਗਏ ਇੱਥੇ। ਫਿਰ ਅਸੀਂ ਰਿਪੀਟ ਕਰਨਾ। ਹੁਣ ਰਿਪੀਟ ਦੇਖੋ ਧਿਆਨ ਨਾਲ ਕਿੱਦਾਂ ਕਰਨਾ। ਇਹ ਜਿਹੜਾ ਪਹਿਲਾ ਕੁੰਡਾ ਆਇਆ ਸੀ ਉਲਟਾ, ਉਲਟਾ ਬੁਣ ਲੈਣਾ ਔਰ ਇਹ ਚਾਰ ਜਿਹੜੇ ਆ ਹੁਣ ਅਸੀਂ ਇਹਨਾਂ ਨੂੰ ਪਲਟਣਾ, ਮਤਲਬ ਜਿਹੜੇ ਸਾਡੇ 6 ਪੁੱਠੇ ਪਏ ਸੀ ਉਹਨਾਂ ਦੇ ਵਿਚਲੇ ਚਾਰ ਕੁੰਡਿਆਂ ਨੂੰ ਅਸੀਂ ਪਲਟ ਦੇਣਾ। ਇਹ ਦੇਖੋ, ਚਾਰ ਕੁੰਡੇ ਦੋ ਦੋ ਪਲਟ ਦੇਣੇ, ਇਹ ਚਾਰ ਹੁਣ ਸਿੱਧੇ ਪੈ ਜਾਣੇ। ਇਹ ਸਿੱਧੇ ਪਾ ਕੇ ਅਸੀਂ ਅੱਗੋਂ ਇਹਦੇ ਨਾਲ ਦਾ ਇੱਕ ਕੁੰਡਾ, 6 ਕੁੰਡੇ, 5 ਕੁੰਡੇ ਪੂਰੇ ਹੋਏ ਆ ਜੇ ਸਾਡੇ। ਆ ਛੇਵਾਂ ਕੁੰਡਾ ਜਿਹੜਾ ਆ ਥੱਲੇ, ਇਹ ਅਸੀਂ ਉਲਟਾ ਪਾਣਾ, ਇਹ ਉੱਪਰ ਜਾ ਕੇ ਇਹ ਉਲਟਾ ਪੈਣਾ। ਇੱਥੋਂ ਸਟਾਰਟ ਹੋਣੇ 6 ਕੁੰਡੇ, ਉਲਟਾ 2 3 4 5 6। ਇਹ ਛੇਵਾਂ ਜਿਹੜਾ ਆ ਉਹ ਅਗਲੇ ਛੇਆਂ ਤੋਂ ਨਾਲ ਆ ਗਿਆ, ਚਾਰ ਦੇ ਉੱਪਰ ਉਲਟੇ ਪੈ ਗਏ। ਇਹ ਆ ਗਿਆ, ਇਹ 6 ਹੋ ਗਏ। ਹੁਣ ਅਸੀਂ ਜਿਹੜੇ ਆ ਉਲਟੇ ਦੇ ਉੱਪਰ ਸਿੱਧੇ ਪਾਣੇ ਆ, ਲੇਕਿਨ ਪਲਟਣਾ। ਇਹ ਦੇਖੋ, ਇਹ ਅਸੀਂ ਇਹਦੇ ਤੇ ਪਲਟ ਕੇ ਫਿਰ ਚਾਰ ਸਿੱਧੇ ਪਾ ਦੇਣੇ। 6 4 6 4 ਦਾ ਹੀ ਡਿਜ਼ਾਈਨ ਹੈ, ਇਹਦੇ 'ਚ ਜ਼ਿਆਦਾ ਕੁਝ ਕਰਨ ਦੀ ਜ਼ਿਆਦਾ ਜ਼ਰੂਰਤ ਨਹੀਂ ਹੈ। ਹੁਣ ਦੇਖੋ, ਇਹ ਉਲਟਾ ਆ ਰਿਹਾ ਇੱਕ, ਇਹਨੂੰ ਨਾਲ ਲੈ ਲਓ, ਉਲਟੇ ਤੋਂ ਸ਼ੁਰੂ ਕਰ ਦਿਓ। ਇਹ ਆ ਗਿਆ ਤੁਹਾਡੇ 6, ਫਿਰ 1 2 4 5 6, ਫਿਰ ਅਸੀਂ ਪਲਟ ਦੇਣਾ, ਇੱਥੇ ਫਿਰ ਡਿਜ਼ਾਈਨ ਪੈ ਜਾਣਾ। ਦੋ ਸਲਾਈਆਂ ਵਿੱਚ ਪਲੇਨ ਆ ਗਈਆਂ ਸਿੱਧੀ ਪੁੱਠੀ ਔਰ ਦੋ ਦਾ ਡਿਜ਼ਾਈਨ ਆ।
ਇਹ ਸਿੱਧਾ ਜਾ ਰਿਹਾ ਸਾਡਾ, ਬਸ ਜ਼ਿਆਦਾ ਨਹੀਂ। ਇਹ ਦੇਖੋ, ਪਹਿਲਾਂ ਨੀਚੇ ਪਿਆ, ਉਹਦੇ ਉੱਪਰ ਫਿਰ ਉਲਟੇ ਪੈ ਗਏ। ਡੱਬੀ ਚੇਂਜ, ਉਹ ਡੱਬੀ ਟਾਈਪ ਹੀ ਚੇਂਜ ਹੋ ਜਾਣਾ। ਬਹੁਤ ਸੋਹਣਾ ਡਿਜ਼ਾਈਨ ਲੱਗਦਾ, ਬਹੁਤ ਪਿਆਰਾ ਲੱਗਦਾ ਇਹ ਡਿਜ਼ਾਈਨ। ਥੋੜਾ ਆ ਉਲਟੀ ਸਿਲਾਈ ਫਿਰ ਸਾਰੀ ਉਲਟੀ, ਉਲਟੀ 'ਚ ਕੁਝ ਨਹੀਂ ਕਰਨਾ, ਸਾਰੀ ਸਿਲਾਈ ਜਿਹੜੀ ਆ ਉਹ ਉਲਟੀ ਪੈਣੀ ਆ। ਇਸ ਤਰ੍ਹਾਂ ਅਸੀਂ ਇਹਨੂੰ ਸਿੰਪਲ ਸਿੱਧਾ ਪੁੱਠਾ ਬੁਣਦੇ ਹੀ ਅਸੀਂ ਡਿਜ਼ਾਈਨ ਨੂੰ ਪੂਰਾ ਕਰ ਸਕਦੇ ਹਾਂ ਔਰ ਸੋਹਣੇ ਲੱਗਦੇ ਆ ਇਹ ਡਿਜ਼ਾਈਨ ਬਹੁਤ ਜ਼ਿਆਦਾ। ਇਹ ਦੇਖੋ, ਇਸ ਤਰੀਕੇ ਨਾਲ ਅਸੀਂ ਬਣਾ ਸਕਦੇ ਹਾਂ। ਮੈਂ ਥੋੜਾ ਜਿਹਾ ਅਗਲੋਂ ਫਿਰ ਬੁਣ ਕੇ ਦਿਖਾਉਂਦੀ ਹਾਂ। ਦੇਖੋ, ਫਿਰ ਆ ਗਏ, ਫਿਰ ਅਸੀਂ ਉਹਦੇ ਤੇ ਹੀ ਆ ਗਏ। ਸਟਾਰਟ ਜਿੱਥੋਂ ਸਟਾਰਟ ਕੀਤਾ ਸੀਗਾ ਉਹੀ ਸਾਡਾ ਫਿਰ ਆ ਗਿਆ ਦੁਬਾਰਾ। ਉਹਨੂੰ ਹੀ ਅਸੀਂ ਫਿਰ ਉਲਟਾ ਪਾ ਕੇ ਔਰ ਸ਼ੁਰੂ ਕੀਤਾ ਇੱਥੇ। ਫਿਰ ਪਿਛਲੇ ਕੁੰਡੇ ਪਹਿਲਾਂ ਬੁਣ ਲੈਣੇ ਔਰ ਜਿਹੜੇ ਅੱਗੇ ਕੁੰਡੇ ਆ ਉਹਨਾਂ ਨੂੰ ਪਿੱਛੇ ਲੈ ਜਾਣਾ। ਇੱਕੋ ਸਿਲਾਈ ਦੇ ਵਿੱਚ ਸਿਰਫ ਪਲਟ ਹੁੰਦੇ ਆ, ਜ਼ਿਆਦਾ ਉਹਦੇ 'ਚ ਨਹੀਂ ਹੁੰਦੇ। ਇੱਕ ਸਿਲਾਈ 'ਚ ਪਲਟ ਦੇਣੇ, ਫਿਰ ਪੁੱਠੀ ਸਿਲਾਈ ਪਾਣੀ, ਫਿਰ ਇੱਕ ਸਿੱਧੀ, ਫਿਰ ਪੁੱਠੀ। ਇਹ ਅਸੀਂ ਫਿਰ ਉਲਟਾ ਕਰ ਦੇਣਾ, ਇਹਦੇ 'ਚ ਉਲਟੇ ਜਾਂਦੇ ਆ। ਬਹੁਤ ਸੋਹਣਾ ਡਿਜ਼ਾਈਨ ਲੱਗਦਾ ਆ। ਔਰ ਸਿੱਖਣ ਦੀ ਕੋਈ ਵੀ ਏਜ ਨਹੀਂ ਹੁੰਦੀ, ਉਮਰ ਨਹੀਂ ਹੁੰਦੀ, ਜਦੋਂ ਮਰਜ਼ੀ ਅਸੀਂ ਜੋ ਹੈ ਬਣਾਉਣਾ, ਕਰਨਾ, ਕੰਮ ਕਰਨਾ, ਕੋਈ ਵੀ ਚੀਜ਼ ਸਟੱਡੀ ਕਰਨੀ, ਕੁਝ ਵੀ ਕਰਨਾ ਅਸੀਂ ਸਿੱਖ ਸਕਦੇ ਹਾਂ। ਕੋਈ ਵੀ ਇਹਦਾ ਟਾਈਮ ਨਹੀਂ ਹੁੰਦਾ, ਕੋਈ ਗਰਮੀਆਂ ਸਰਦੀਆਂ ਅਸੀਂ ਨਹੀਂ ਦੇਖਦੇ ਔਰ ਅਸੀਂ ਸਿੱਖਣ ਵਾਲੇ ਜਿਹੜੇ ਉਹ ਸਿੱਖ ਲੈਂਦੇ ਆ। ਇਹ ਦੇਖੋ, ਇਹ ਸਾਡਾ ਡਿਜ਼ਾਈਨ ਬਣਿਆ, ਇਹ ਬਣਿਆ ਸਾਡਾ ਡਿਜ਼ਾਈਨ। ਅਲੱਗ-ਅਲੱਗ ਕਲਰ ਤੇ ਮੈਂ ਬੁਣਤੀ ਪਾਈ ਹੈ। ਇਹ ਦੇਖੋ, ਬਹੁਤ ਸੋਹਣੀ ਲੱਗੀ ਇਹ ਬੁਣਤੀ। ਇੱਕ ਮੈਂ ਗ੍ਰੇ ਕਲਰ ਦਾ ਜੈਂਟਸ ਕੋਟੀ ਬਣਾਈ, ਉਹਦੇ ਵਿੱਚ ਇਹ ਪਾਈ ਪੂਰੀ ਫੁੱਲ ਕੋਟੀ ਦੇ ਵਿੱਚ। ਦੇਖੋ ਕਿੰਨੀ ਸੋਹਣੀ ਲੱਗਦੀ ਆ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਇੱਕ ਮੈਂ ਹੋਰ ਥੋੜੀ ਜਿਹੀ ਮਲਟੀ ਕਲਰ 'ਚ ਬਣਾਈ, ਉਹ ਥੋੜੀ ਮੋਟੀ ਉੱਨ ਸੀ, ਉਹਨੂੰ ਮੈਂ ਥੋੜਾ ਦੂਰ ਦੂਰ ਪਾਇਆ ਸੀਗਾ। ਉਹਦੇ ਵਿੱਚ ਦੋ ਸਿੱਧੀਆਂ ਤੇ ਦੋ ਪੁੱਠੀਆਂ ਸਲਾਈਆਂ ਪਲੇਨ ਬਣਾ ਦਿੱਤੀਆਂ। ਇਹ ਦੇਖੋ, ਇਹ ਸੋਹਣਾ ਲੱਗਦਾ ਪਿਆ। ਸੋ ਫਰੈਂਡਸ, ਨਵੀਆਂ ਨਵੀਆਂ ਚੀਜ਼ਾਂ ਦੇਖਣ ਲਈ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਜ਼ਰੂਰ ਕਰੋ। ਕਮੈਂਟ ਕਰਕੇ ਦੱਸੋ ਤੁਸੀਂ ਕੀ ਕੀ ਹੋਰ ਸਿੱਖਣਾ ਚਾਹੁੰਦੇ ਹੋ। ਮੈਂ ਨਵਾਂ ਲਿਆਉਂਗੀ, ਕਰੋਸ਼ੀਏ ਦਾ ਵੀ ਮੈਂ ਸ਼ੁਰੂ ਕਰੂੰਗੀ ਸਿਖਾਉਣਾ, ਤੇ ਨਾਲੇ ਮੈਂ ਸ਼ਟਲ ਦੇ ਨਾਲ ਲੈਸ ਕਿੱਦਾਂ ਬਣਨੀ ਆ ਉਹ ਵੀ ਮੈਂ ਸਿਖਾਉਂਗੀ, ਉਹ ਵੀ ਨਵਾਂ ਸ਼ੁਰੂ ਕਰੂੰਗੀ ਮੈਂ, ਲੇਕਿਨ ਥੋੜਾ ਜਿਹਾ ਰੁਕ ਕੇ ਪਹਿਲਾਂ ਮੈਂ ਥੋੜਾ ਬੁਣਤੀਆਂ ਔਰ ਇਸ ਸਟਾਈਲ ਸ਼ੁਰੂ ਕਰਾਂਗੇ। Thank you so much.